ਬੀਜੇਪੀ ਦੀਆਂ ਜਿਹੋ ਜਿਹੀਆਂ ਚਾਲਾਂ ਨੇ, ਜਿਹੋ ਜਿਹੀਆਂ ਉਹਨਾਂ ਦੀਆਂ ਨੀਅਤ ਹੈ ਜਾਂ ਜਿਸ ਤਰ੍ਹਾਂ ਦੀ ਪੰਜਾਬ ਦੀ ਲੀਡਰਸ਼ਿਪ ਦੀ ਬਿਆਨਬਾਜ਼ੀ ਹੈ, ਉਹ ਸਾਰੀ ਇਹ ਸਪਸ਼ਟ ਕਰਦੀ ਸੀ ਕਿ ਜਿਸ ਤਰ੍ਹਾਂ ਦੀ ਅਸੀਂ ਕਾਰਗੁਜ਼ਾਰੀ ਦੇਖੀ ਪਿਛਲੇ ਦਿਨਾਂ 'ਚ ਕਿ ਇੱਕ ਸਟੇਸ਼ਨ ਦੇ ਉੱਤੇ ਸਿਰਫ ਰੇਲ ਰੁਕੀ ਸੀ। ਰੇਲਾਂ ਬੜੀ ਵਧੀਆ ਢੰਗ ਦੇ ਨਾਲ ਡਾਇਵਰਸ਼ਨ ਦੇ ਕੇ ਚੰਡੀਗੜ੍ਹ ਤੋਂ ਲੁਧਿਆਣਾ ਕੱਢੀਆਂ ਜਾ ਸਕਦੀਆਂ ਸੀ। ਉਹ ਰੇਲਵੇ ਟਰੈਕ ਦੇ ਉੱਤੇ ਲੋਡ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਬਹਾਨੇ ਨਾਲ ਵੱਧ ਤੋਂ ਵੱਧ ਰੇਲਾਂ ਨੂੰ ਰਿਜੈਕਟ ਕੀਤਾ ਜਾ ਸਕੇ, ਕੈਂਸਲ ਕੀਤਾ ਜਾ ਸਕੇ। ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਇਹ ਖਾਦ ਨਹੀਂ ਆਉਣ ਦੇਣਗੇ, ਜਾਣ ਕੇ ਕਿੱਲਤ ਬਣਾਉਣਗੇ ਔਰ ਪੰਜਾਬ ਦੇ ਅੰਦਰ ਕੋਇਲਾ ਜਾਣ ਕੇ ਭੇਜਣ ਤੋਂ ਇਹ ਕਿੱਲਤ ਬਣਾਉਣਗੇ, ਪ੍ਰੋਬਲਮ ਕ੍ਰੀਏਟ ਕਰਨਗੇ ਔਰ ਕਿਸਾਨਾਂ ਨੂੰ ਬਿਜਲੀ ਦੀ ਸਮੱਸਿਆ ਔਰ ਕਿਸਾਨਾਂ ਨੂੰ ਖਾਦਾਂ ਦੀ ਸਮੱਸਿਆ ਇਹ ਪੈਦਾ ਕਰ ਸਕਦੇ ਨੇ। ਭਾਜਪਾ ਨੇ ਜਿੱਦ ਫੜੀ ਹੋਈ ਆ ਬਿਨਾਂ ਕਸੂਰ ਤੋਂ ਤਿੰਨੋਂ ਨੌਜਵਾਨ ਅੰਦਰ ਕਰਕੇ, ਜਿਹੋ ਜਿਹੀ ਜਿੱਦ ਫੜੀ ਹੋਈ ਹੈ ਉਹਨੂੰ ਸਬਕ ਸਿਖਾਉਣ ਦੇ ਲਈ ਔਰ ਇਹਨਾਂ ਦੀ ਜਿਹੜੀ ਸੀਨੀਅਰ ਲੀਡਰਸ਼ਿਪ, ਸੈਂਟਰ ਲੈਵਲ ਦੀ ਲੀਡਰਸ਼ਿਪ ਪੰਜਾਬ ਚ ਆਉਣ ਦੇ ਸੁਪਨੇ ਲੈ ਰਹੀ ਹੈ ਤੇ ਪੰਜਾਬ ਦੇ ਵਿੱਚ ਆਏਗੀ, ਉਸ ਵੇਲੇ ਪੰਜਾਬ ਦੇ ਵਿੱਚ ਆਈ ਉਸ ਲੀਡਰਸ਼ਿਪ ਦੇ ਉੱਤੇ ਸਵਾਲ ਕਰਾਂਗੇ ਔਰ ਠੋਕ ਕੇ ਸਵਾਲ ਕਰਾਂਗੇ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਆਖਰਕਾਰ ਕਿਸਾਨਾਂ ਨੇ Shambhu Railway ਟਰੈਕ ਖਾਲੀ ਕਰ ਦਿੱਤਾ ਹੈ। ਹਾਲਾਂਕਿ ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ, ਕਿਸਾਨਾਂ ਦੇ ਟੈਂਟ ਉਸੇ ਤਰ੍ਹਾਂ ਲੱਗੇ ਹੋਏ ਨੇ, ਪਰ ਰੇਲਵੇ ਆਵਾਜਾਈ ਦੁਬਾਰਾ ਫੇਰ ਸ਼ੁਰੂ ਹੋ ਗਈ ਹੈ। ਤੇ ਕਿਸਾਨ ਆਗੂ Jagjit Singh Dallewal ਨੇ ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਕਹਿੰਦੇ ਕਿ ਇਹ ਧਰਨਾ ਅਸੀਂ ਮੁਲਤਵੀ ਕਰ ਦਿੱਤਾ ਹੈ ਕਿਉਂਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਗਿਆ ਸੀਗਾ ਉਹ ਅਜੇ ਵਿੱਚ ਵਿਚਾਲੇ ਪਈਆਂ ਨੇ, ਪਰ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਸੀ। ਵਪਾਰੀਆਂ ਨਾਲ ਸਾਡੀ ਗੱਲਬਾਤ ਹੋਈ ਸੀ ਤੇ ਇਸ ਤੋਂ ਇਲਾਵਾ ਸਾਡੀਆਂ ਆਪਣੀਆਂ ਜਿਹੜੀਆਂ ਸਮੱਸਿਆਵਾਂ ਪੈਦਾ ਹੋ ਜਾਣੀਆਂ ਸੀ, ਪੰਜਾਬ ਦੀਆਂ ਬਿਜਲੀ ਦੀ ਕਮੀ ਆ ਜਾਣੀ ਸੀ ਕਿਉਂਕਿ ਕੋਲੇ ਵਾਲੀਆਂ ਟ੍ਰੇਨਾਂ ਇੱਧਰੋਂ ਲੰਘਦੀਆਂ ਨੇ ਤੇ ਹੋਰ ਵੀ ਖਾਦਾਂ ਵਗੈਰਾ ਦੀ ਸਪਲਾਈ ਪ੍ਰਭਾਵਿਤ ਹੋਣੀ ਸੀ। ਇਸ ਕਰਕੇ ਅਸੀਂ ਫੈਸਲਾ ਲਿਆ ਹੈ ਕਿ ਇਹ ਟਰੈਕ ਖਾਲੀ ਕਰ ਦਿੱਤਾ ਗਿਆ ਹੈ। ਕਹਿੰਦੇ ਬੀਜੇਪੀ ਦੀ ਪੰਜਾਬ ਵਾਲੀ ਇਕਾਈ ਕਹਿ ਰਹੀ ਹੈ ਕਿ ਧਰਨਾ ਚੁੱਕਿਆ ਗਿਆ ਜੀ, ਇੱਦਾਂ ਹੋ ਗਿਆ, ਉਹਨਾਂ ਦੇ ਪ੍ਰਤੀਕਰਮ ਆ ਰਹੇ ਨੇ। ਕਹਿੰਦੇ ਪਰ ਜੇਕਰ ਉਹਨਾਂ ਨੇ ਇਹਦੇ ਵਿੱਚ ਕੋਈ ਯੋਗਦਾਨ ਦਿੱਤਾ ਹੁੰਦਾ ਤਾਂ ਸਾਡੀਆਂ ਮੰਗਾਂ ਹੀ ਹੱਲ ਕਰ ਦਿੰਦੇ, ਅਜਿਹੀਆਂ ਟਿੱਪਣੀਆਂ ਡੱਲੇਵਾਲ ਨੇ ਕਰ ਦਿੱਤੀਆਂ ਨੇ।
ਜੋ Shambhu Railway Station ਦੇ ਉੱਤੇ ਸਾਡੇ ਤਿੰਨ ਨੌਜਵਾਨ ਅਨੀਸ਼ ਖੱਕੜ ਔਰ ਨਾਲ ਹਰਿਆਣੇ ਤੋਂ ਦੂਸਰੇ ਮੁੰਡਾ ਨਵਦੀਪ ਤੇ ਗੁਰਕੀਰਤ, ਇਹਨਾਂ ਤਿੰਨ ਨੌਜਵਾਨਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਪਿਛਲੇ 36 ਦਿਨ ਤੋਂ ਰੇਲਵੇ ਟਰੈਕ ਦੇ ਉੱਤੇ ਕਿਸਾਨ ਜਥੇਬੰਦੀਆਂ ਵੱਲੋਂ, ਦੋਨਾਂ ਮੋਰਚਿਆਂ ਵੱਲੋਂ ਸਾਂਝੇ ਤੌਰ ਤੇ ਜੋ ਪ੍ਰੋਟੈਸਟ ਚੱਲ ਰਿਹਾ ਸੀ, ਉਹ ਪ੍ਰੋਟੈਸਟ ਅੱਜ ਇਸ ਗੱਲ ਨੂੰ ਮੁੱਖ ਰੱਖਦਿਆਂ ਸਸਪੈਂਡ ਕੀਤਾ ਗਿਆ, ਪੋਸਟਪੋਨ ਕੀਤਾ ਗਿਆ ਹੈ, ਕਿਉਂਕਿ ਬੀਜੇਪੀ ਦੀਆਂ ਜਿਹੋ ਜਿਹੀਆਂ ਚਾਲਾਂ ਨੇ, ਜਿਹੋ ਜਿਹੀਆਂ ਉਹਨਾਂ ਦੀਆਂ ਨੀਅਤ ਹੈ ਜਾਂ ਜਿਸ ਤਰ੍ਹਾਂ ਦੀ ਪੰਜਾਬ ਦੀ ਲੀਡਰਸ਼ਿਪ ਦੀ ਬਿਆਨਬਾਜ਼ੀ ਹੈ, ਉਹ ਸਾਰੀ ਇਹ ਸਪਸ਼ਟ ਕਰਦੀ ਸੀ ਕਿ ਜਿਸ ਤਰ੍ਹਾਂ ਦੀ ਅਸੀਂ ਕਾਰਗੁਜ਼ਾਰੀ ਦੇਖੀ ਪਿਛਲੇ ਦਿਨਾਂ 'ਚ ਕਿ ਇੱਕ ਸਟੇਸ਼ਨ ਦੇ ਉੱਤੇ ਸਿਰਫ ਰੇਲ ਰੁਕੀ ਸੀ, ਰੇਲਾਂ ਬੜੀ ਵਧੀਆ ਢੰਗ ਦੇ ਨਾਲ ਡਾਇਵਰਸ਼ਨ ਦੇ ਕੇ ਚੰਡੀਗੜ੍ਹ ਤੋਂ ਲੁਧਿਆਣਾ ਕੱਢੀਆਂ ਜਾ ਸਕਦੀਆਂ ਸੀ। ਉਸ ਤੋਂ ਅੱਗੇ ਜਾ ਕੇ ਇਹੀ ਟ੍ਰੇਨਾਂ ਨੂੰ ਮੋਰਿੰਡਾ ਤੋਂ ਫਤਿਹਗੜ੍ਹ ਸਾਹਿਬ ਵਿੱਚ ਦੀ ਫਿਰ ਦੂਸਰੇ ਵੀ ਦੋਨੋਂ ਤਿੰਨੇ ਸਟੇਸ਼ਨ ਕਵਰ ਕੀਤੇ ਜਾ ਸਕਦੇ, ਲੇਕਿਨ ਕੀਤੇ ਨਹੀਂ। ਉਲਟਾ ਇੱਕੋ ਰੇਲਵੇ ਟਰੈਕ ਦੇ ਉੱਤੇ ਲੋਡ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਬਹਾਨੇ ਨਾਲ ਵੱਧ ਤੋਂ ਵੱਧ ਰੇਲਾਂ ਨੂੰ ਰਿਜੈਕਟ ਕੀਤਾ ਜਾ ਸਕੇ, ਕੈਂਸਲ ਕੀਤਾ ਜਾ ਸਕੇ ਔਰ ਪੰਜਾਬ ਦੇ ਲੋਕਾਂ ਨੂੰ ਹੋਰ ਸਮੱਸਿਆਵਾਂ ਖੜੀਆਂ ਕੀਤੀਆਂ ਜਾ ਸਕਣ। ਇਹ ਇੱਕ ਉਹਨਾਂ ਦੀ ਸਾਜ਼ਿਸ਼ ਸੀ ਜਿਹਦੀ ਦੇ ਵਿੱਚ ਉਹਨਾਂ ਨੇ ਪੂਰਾ ਯਤਨ ਕੀ ਲਾਇਆ, ਪੂਰਾ ਜ਼ੋਰ ਲਾਇਆ। ਲੇਕਿਨ ਕਿਸਾਨਾਂ ਨੇ ਸਰਕਾਰ ਦੀ ਜੋ ਬਦਨੀਅਤ ਸੀ ਉਹਨੂੰ ਜਾਣਦਿਆਂ ਹੋਇਆਂ ਵੀ ਹੋਰ ਟਰੈਕਾਂ ਨੂੰ ਜਾਮ ਨਹੀਂ ਇਸ ਲਈ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੋਰ ਸਮੱਸਿਆਵਾਂ ਨਾ ਆਉਣ। ਇਹ ਗੱਲਾਂ ਸਾਰੀਆਂ ਨੂੰ ਧਿਆਨ 'ਚ ਰੱਖਦਿਆਂ ਸਮਝਦੇ ਸੀਗੇ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਇਹ ਖਾਦ ਨਹੀਂ ਆਉਣ ਦੇਣਗੇ, ਜਾਣ ਕੇ ਕਿੱਲਤ ਬਣਾਉਣਗੇ ਔਰ ਪੰਜਾਬ ਦੇ ਅੰਦਰ ਕੋਇਲਾ ਜਾਣ ਕੇ ਭੇਜਣ ਤੋਂ ਇਹ ਕਿੱਲਤ ਬਣਾਉਣਗੇ, ਪ੍ਰੋਬਲਮ ਕ੍ਰੀਏਟ ਕਰਨਗੇ ਔਰ ਕਿਸਾਨਾਂ ਨੂੰ ਬਿਜਲੀ ਦੀ ਸਮੱਸਿਆ ਔਰ ਕਿਸਾਨਾਂ ਨੂੰ ਖਾਦਾਂ ਦੀ ਸਮੱਸਿਆ ਇਹ ਪੈਦਾ ਕਰ ਸਕਦੇ ਨੇ। ਤੇ ਇਹ ਗੱਲ ਬਹੁਤ ਬਹੁਤ ਵੱਡੀ ਸੀ। ਸਾਡਾ ਵਪਾਰੀ ਵਰਗ ਬਾਰ-ਬਾਰ ਜਥੇਬੰਦੀਆਂ ਦੇ ਨਾਲ ਤਾਲਮੇਲ ਕਰ ਰਿਹਾ ਸੀ ਔਰ ਪਿਛਲੇ ਦਿਨਾਂ 'ਚ ਮੀਟਿੰਗ ਵੀ ਹੋਈ ਸੀ, ਬੜੇ ਪੋਜ਼ਿਟਿਵ ਮਾਹੌਲ ਦੇ ਵਿੱਚ ਮੀਟਿੰਗ ਹੋਈ ਸੀ। ਉਹਦੇ 'ਚੋਂ ਸੋਚ ਕਿਹਾ ਸੀਗਾ ਕਿ ਜ਼ਰੂਰ ਸੋਚਿਆ ਜਾਏਗਾ, ਇਹਦੇ ਤੇ ਭਵਿੱਖ ਦੇ ਵਿੱਚ ਕੋਈ ਵਿਚਾਰ ਕਰਾਂਗੇ ਔਰ ਬੈਠ ਕੇ ਫੈਸਲਾ ਲਵਾਂਗੇ। ਔਰ ਉਹਨਾਂ ਸਾਡੇ ਵੀਰਾਂ ਦੀ ਵੀ ਸਮੱਸਿਆ ਸੀ। ਦੂਸਰੀ ਗੱਲ, ਇੱਕ ਨਾਲ ਵੱਡੀ ਗੱਲ ਇਹ ਸੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸ੍ਰੀ ਹਜੂਰ ਸਾਹਿਬ ਨੂੰ ਰੋਜ਼ ਰੇਲ ਚੱਲਦੀ ਸੀ, ਉਧਰੋਂ ਇੱਧਰ ਨੂੰ ਆਉਂਦੀ ਸੀ, ਇੱਧਰੋਂ ਉੱਧਰ ਨੂੰ ਜਾਂਦੀ ਸੀ। ਔਰ ਸਾਡੇ ਹਜੂਰ ਸਾਹਿਬ ਦੇ ਯਾਤਰੀ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਯਾਤਰੀਆਂ ਨੂੰ ਇੱਕ ਸਮੱਸਿਆ ਨੂੰ ਮੁੱਖ ਰੱਖਦਿਆਂ, ਧਿਆਨ 'ਚ ਰੱਖਦਿਆਂ, ਸਾਡੀ ਸੰਗਤਾਂ ਦੀ ਆਸਥਾ ਨੂੰ ਧਿਆਨ 'ਚ ਰੱਖਦਿਆਂ ਦੋਨਾਂ ਮੋਰਚਿਆਂ ਨੇ ਇਹ ਫੈਸਲਾ ਲਿਆ ਕਿ ਇਸ ਰੇਲ ਨੂੰ ਇੱਕ ਵਾਰੀ ਸਸਪੈਂਡ ਕਰੋ। ਔਰ ਜਿਸ ਭਾਜਪਾ ਨੇ ਜਿੱਦ ਫੜੀ ਹੋਈ ਆ ਬਿਨਾਂ ਕਸੂਰ ਤੋਂ ਤਿੰਨੋਂ ਨੌਜਵਾਨ ਅੰਦਰ ਕਰਕੇ, ਜਿਹੋ ਜਿਹੀ ਜਿੱਦ ਫੜੀ ਹੋਈ ਹੈ ਉਹਨੂੰ ਸਬਕ ਸਿਖਾਉਣ ਦੇ ਲਈ ਔਰ ਇਹਨਾਂ ਦੀ ਜਿਹੜੀ ਸੀਨੀਅਰ ਲੀਡਰਸ਼ਿਪ, ਸੈਂਟਰ ਲੈਵਲ ਦੀ ਲੀਡਰਸ਼ਿਪ ਪੰਜਾਬ ਚ ਆਉਣ ਦੇ ਸੁਪਨੇ ਲੈ ਰਹੀ ਹੈ ਤੇ ਪੰਜਾਬ ਦੇ ਵਿੱਚ ਆਏਗੀ, ਉਸ ਵੇਲੇ ਪੰਜਾਬ ਦੇ ਵਿੱਚ ਆਈ ਉਸ ਲੀਡਰਸ਼ਿਪ ਦੇ ਉੱਤੇ ਸਵਾਲ ਕਰਾਂਗੇ ਔਰ ਠੋਕ ਕੇ ਸਵਾਲ ਕਰਾਂਗੇ। ਸੋ ਇਹ ਜਿਹੜੀ ਪੰਜਾਬ ਦੀ ਬੀਜੇਪੀ ਦੀ ਇਕਾਈ ਹੈ ਜਿਹੜੀ, ਉਹ ਅੱਜ ਮੈਨੂੰ ਪਤਾ ਲੱਗਿਆ ਕਿ ਉਹ ਬਿਆਨ ਦੇ ਰਹੀ ਹੈ ਕਿ ਸਾਡੇ ਸਾਡੇ ਸੰਪਰਕ ਦੇ ਕਰਕੇ ਅਸੀਂ ਇਹ ਰੇਲਵੇ ਟਰੈਕ ਖੁਲ੍ਹਾਇਆ। ਉਹ ਭਾਈ, ਜੇ ਤੁਸੀਂ ਰੇਲਵੇ ਟਰੈਕ ਖੁਲ੍ਹਾਉਣ ਜੋਗਰੇ ਸੀ, ਜੇ ਤੁਸੀਂ ਰੇਲਵੇ ਟਰੈਕ ਖੁਲ੍ਹਾਉਣ ਜੋਗਰੇ ਸੀ, ਤਾਂ ਜਦੋਂ ਦਾ ਅੰਦੋਲਨ ਚੱਲਦਾ ਉਦੋਂ ਦੇ ਫਿਰ ਕਿਸਾਨਾਂ ਦੀਆਂ ਮੰਗਾਂ ਹੀ ਹੱਲ ਕਰਵਾ ਦਿੰਦੇ, ਜੇ ਤੁਹਾਡੇ ਵਿੱਚ ਇੰਨੀ ਹਿੰਮਤ ਸੀ। ਜੇ ਤੁਸੀਂ ਇੰਨਾ ਕਰ ਸਕਦੇ ਸੀ, ਆਹ ਤਿੰਨ ਨੌਜਵਾਨ ਤਾਂ ਤੁਹਾਡੇ ਕੋਲੋਂ ਰਿਹਾ ਨਹੀਂ ਕਰਾਏ ਗਏ, ਜੇ ਤੁਸੀਂ ਇੰਨਾ ਕਰਨ ਜੋਗਰੇ ਸੀ। ਸੋ ਤੁਸੀਂ ਐਵੇਂ ਬਿਨਾਂ ਗੱਲ ਤੋਂ ਇਸ ਗੱਲ ਦਾ ਇਨੀਸ਼ੀਏਟਿਵ ਲੈਣ ਦੀਆਂ ਗੱਲਾਂ ਕਰਦੇ ਹੋ। ਸੋ ਇਸ ਲਈ ਬੀਜੇਪੀ ਦੀ ਜਿਹੜੀ ਇਹ ਚਾਲ ਹੈ, ਜਿਹੜੀਆਂ ਗੱਲਾਂ ਨੇ, ਮੈਂ ਕਹਿੰਦਾ ਬੜੀਆਂ ਹਾਸੋਹੀਣੀਆਂ ਨੇ ਤੇ ਬੜੀਆਂ ਅਜੀਬ ਤਰ੍ਹਾਂ ਦੀਆਂ ਨੇ। ਸੋ ਮੈਂ ਦੁਬਾਰਾ ਫਿਰ ਇਹ ਸਪਸ਼ਟ ਕਰਾਂ ਕਿ ਕਿਸੇ ਦੇ ਵਪਾਰੀ ਵਰਗ ਦੀ ਜ਼ਰੂਰ ਸਮੱਸਿਆ ਨੂੰ ਧਿਆਨ 'ਚ ਰੱਖਿਆ ਗਿਆ। ਸਾਡੇ ਜਿਹੜੇ ਗੁਰੂ ਘਰ ਦੀਆਂ ਆਸਥਾਵਾਂ ਨੂੰ, ਧਾਰਮਿਕ ਆਸਥਾਵਾਂ ਨੂੰ ਧਿਆਨ 'ਚ ਰੱਖਦਿਆਂ ਤੇ ਨਾਲ ਭਵਿੱਖ ਦੇ ਵਿੱਚ ਕਿਸਾਨਾਂ ਨੂੰ ਸਮੱਸਿਆਵਾਂ ਬਿਜਲੀ ਦੀਆਂ ਜਾਂ ਕੋਲੇ ਕਰਕੇ ਬਿਜਲੀ ਦੀਆਂ ਜਾਂ ਡੀਏਪੀ ਵਗੈਰਾ ਜਾਂ ਖਾਦਾਂ ਦੀਆਂ ਸਮੱਸਿਆਵਾਂ ਨਾ ਆਉਣ, ਇਸ ਗੱਲ ਨੂੰ ਕੰਟਰੋਲ ਕਰਨ ਦੇ ਲਈ, ਬਚਣ ਦੇ ਲਈ ਇਹਨੂੰ ਫੈਸਲੇ ਨੂੰ ਲਿਆ ਗਿਆ। ਇਹ ਰੇਲ ਰੋਕੋ ਨੂੰ ਅਸੀਂ ਪੋਸਟਪੋਨ ਕੀਤਾ। ਹਾਂ, ਇਹ ਕਲੀਅਰ ਕੱਟ ਹੈ ਕਿ ਉਹਦੇ ਅਗੇਂਸਟ ਜਿਸ ਤਰ੍ਹਾਂ ਦੀ ਪਿਛਲੇ ਦਿਨਾਂ ਤੋਂ ਬੀਜੇਪੀ ਦੀ ਬਿਆਨਬਾਜ਼ੀ ਹੈ, ਉਹਨੂੰ ਧਿਆਨ 'ਚ ਰੱਖ ਕੇ ਇਹ ਜ਼ਰੂਰ ਫੈਸਲਾ ਲਿਆ ਕਿ ਬੀਜੇਪੀ ਦੀ ਲੀਡਰਸ਼ਿਪ ਨੂੰ ਦੇ ਨਾਲ ਸਵਾਲ ਜਵਾਬ ਪਹਿਲਾਂ ਨਾਲੋਂ ਵੀ ਇਹਨਾਂ ਦੇ ਜਿਹੜੇ ਕੇਂਦਰ ਲੈਵਲ ਦੇ ਆਗੂ ਨੇ ਉਹਨਾਂ ਦੇ ਉੱਤੇ ਸਵਾਲ ਕਰਨ ਲਈ ਸਖਤੀ ਨਾਲ ਔਰ ਵੱਡੇ ਪੱਧਰ ਦੇ ਉੱਤੇ ਕਿਸਾਨ ਜਥੇਬੰਦੀਆਂ ਉੱਥੇ ਪਹੁੰਚਣਗੀਆਂ। ਸੋ ਅੱਜ ਦਾ ਰੇਲ ਰੋਕੋ ਦੇ ਸੰਬੰਧ 'ਚ ਇਹ ਪ੍ਰੋਗਰਾਮ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਕਰਯੋਗ ਹੈ ਕਿ 23 ਮਈ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਆ ਰਹੇ ਨੇ। ਪਟਿਆਲੇ ਦੇ ਵਿੱਚ ਵੱਡੀ ਰੈਲੀ ਹੋਵੇਗੀ। ਇਸ ਰੈਲੀ ਨੂੰ ਲੈ ਕੇ ਵੀ ਕਿਸਾਨ ਜਥੇਬੰਦੀਆਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਡੱਲੇਵਾਲ ਸਾਹਿਬ ਦਾ ਕਹਿਣਾ ਕਿ ਹੁਣ ਅਸੀਂ ਬੀਜੇਪੀ ਲੀਡਰਾਂ ਨੂੰ ਹੋਰ ਵੀ ਸਖਤ ਤਰੀਕੇ ਦੇ ਨਾਲ ਸਵਾਲ ਪੁੱਛਾਂਗੇ। ਤੇ ਦੂਜੇ ਪਾਸੇ ਬੀਕੇਯੂ ਉਗਰਾਹਾਂ ਨੇ ਵੀ ਇੱਕ ਮੀਟਿੰਗ ਕੀਤੀ ਹੈ ਤੇ ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਵੱਧ ਤੋਂ ਵੱਧ ਕਿਸਾਨ ਪਟਿਆਲੇ ਪਹੁੰਚਣ ਤੇ ਇਹ ਵੀ ਖਦਸ਼ਾ ਉਹਨਾਂ ਨੇ ਪ੍ਰਗਟਾਇਆ ਕਿ ਸਾਨੂੰ ਨਜ਼ਰਬੰਦ ਕੀਤਾ ਜਾ ਸਕਦਾ ਹੈ, ਛਾਪੇਮਾਰੀ ਕੀਤੀ ਜਾ ਸਕਦੀ ਹੈ, ਪਰ ਵਿਰੋਧ ਅਸੀਂ ਫਿਰ ਵੀ ਪ੍ਰਧਾਨ ਮੰਤਰੀ ਦੀ ਰੈਲੀ ਦਾ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ 23 ਮਈ ਨੂੰ ਪੰਜਾਬ ਦੇ ਵਿੱਚ ਕਿਹੋ ਜਿਹਾ ਮਾਹੌਲ ਬਣਦਾ ਹੈ, ਕਿਹਨਾਂ ਹਾਲਾਤਾਂ ਦੇ ਵਿੱਚ ਉਹ ਰੈਲੀ ਹੁੰਦੀ ਹੈ ਤੇ ਕਿਸਾਨਾਂ ਨੂੰ ਰੋਕਣ ਲਈ ਕੀ ਪ੍ਰਬੰਧ ਕੀਤੇ ਜਾਂਦੇ ਨੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।